The Gyan Tv channel ਦੇ ਵਿੱਚ ਸੰਗਤ ਜੀ ਤੁਹਾਡਾ ਸਵਾਗਤ ਹੈ ਜੀ। ਦੁਸਹਿਰੇ ਤੋਂ ਪਹਿਲਾਂ ਹਜੂਰ ਸਾਹਿਬ ਪਰਿਕਰਮਾ ਦੇ ਵਿੱਚ ਇਹ ਚੀਜ਼ ਦੋ ਬੰਦਿਆਂ ਨੂੰ ਦਾਨ ਜ਼ਰੂਰ ਕਰ ਦਿਓ, ਫਿਰ ਦੇਖਣਾ ਚਮਤਕਾਰ। ਦਿਨ ਬਦਲਣਗੇ ਤੁਹਾਡੇ ਤੇ ਨਾਲ ਖੁਸ਼ਖਬਰੀ ਮਿਲੇਗੀ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਵੇਖਦੇ ਹਾਂ ਕਿ ਹਜੂਰ ਸਾਹਿਬ ਪਰਿਕਰਮਾ ਦੇ ਵਿੱਚ ਕਿੰਨੀ ਸੰਗਤ ਬੈਠ ਕੇ ਪਾਠ ਕਰਦੀ ਹੈ। ਕਈ ਵਾਰੀ ਦਰਬਾਰ ਦੇ ਵਿੱਚ ਬੈਠਣ ਨੂੰ ਥਾਂ ਨਹੀਂ ਹੁੰਦੀ ਤੇ ਪਰਿਕਰਮਾ ਦੇ ਵਿੱਚ ਹੀ ਉਹ ਲੋਕ ਸੱਜ ਜਾਂਦੇ ਨੇ, ਬੈਠ ਜਾਂਦੇ ਨੇ। ਜਿਨ੍ਹਾਂ ਨੂੰ ਟਿਕਾ ਪਸੰਦ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਹੈ ਕਿ ਟਿਕਾ ਦੇ ਵਿੱਚ ਬੈਠਾਂਗੇ, ਭਾਵੇਂ ਬਾਹਰ ਬੈਠ ਜਾਈਏ, ਅਸਥਾਨ ਗੁਰੂ ਕਾ ਹੈ ਤੇ ਪਾਵਨ ਬਾਣੀ ਦਾ ਪਾਠ ਕਰਾਂਗੇ, ਨਿਤਨੇਮ ਕਰਾਂਗੇ ਤੇ ਉੱਥੇ ਪਾਵਨ ਬਾਣੀ ਦਾ ਜਾਪ ਕਰਕੇ ਅਸੀਂ ਕੁਝ ਲਾਹਾ ਖੱਟਾਂਗੇ। ਤੇ ਪਿਆਰਿਓ, ਉਹ ਲਾਹਾ ਖੱਟ ਕੇ ਆਉਂਦੇ ਨੇ, ਉੱਥੇ ਘੁੰਮ ਫਿਰ ਕੇ ਲੰਗਰ ਛਕ ਕੇ ਜਾਂ ਵਾਹ ਵਾਹ ਕਰਕੇ ਵਾਪਸ ਨਹੀਂ ਪਰਤਦੇ, ਉਹ ਕੁਝ ਨਾ ਕੁਝ ਉੱਥੋਂ ਖੱਟ ਕੇ ਲੈ ਕੇ ਆਉਂਦੇ ਨੇ। ਉਹਨਾਂ ਲੋਕਾਂ ਦੀ ਇੱਕ ਜਿਹੜੀ ਸਥਿਤੀ ਹੈ ਉਹ ਇਸ ਤਰ੍ਹਾਂ ਦੀ ਬਣ ਜਾਇਆ ਕਰਦੀ ਹੈ, ਉਹ ਇਸ ਤਰ੍ਹਾਂ ਦੀ ਸਥਿਤੀ ਨੂੰ ਲੈ ਕੇ ਚੱਲਦੇ ਨੇ ਸਾਧ ਸੰਗਤ। ਔਰ ਇੱਕ ਬੇਨਤੀ ਮੈਂ ਆਪ ਜੀ ਨਾਲ ਕਰਾਂ ਕਿ ਜਦੋਂ ਵੀ ਹਜੂਰ ਸਾਹਿਬ ਜਾਓ ਤੇ ਪਰਿਕਰਮਾ ਦੇ ਵਿੱਚ ਬੈਠ ਕੇ ਉਸ ਦ੍ਰਿਸ਼ ਨੂੰ ਯਾਦ ਕਰਿਓ ਕਿ ਸਤਾਰਾਂ ਸੌ ਅੱਠ ਦੇ ਵਿੱਚ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਹੋਏਗੀ, ਕਿਸ ਤਰ੍ਹਾਂ ਦਾ ਸਮਾਂ ਹੋਏਗਾ, ਕਿਵੇਂ ਪੰਡਾਲ ਲੱਗਿਆ ਹੋਵੇਗਾ, ਸਜਿਆ ਹੋਵੇਗਾ ਤੇ ਕਿਸ ਤਰ੍ਹਾਂ ਸਤਿਗੁਰੂ ਜੀ ਉਸ ਤੋਂ ਬਾਅਦ ਸੱਚਖੰਡ ਗਏ ਹੋਣਗੇ ਤੇ ਕਿੱਥੇ ਚੰਦਨ ਦੀਆਂ ਲੱਕੜਾਂ ਚਿਣੀਆਂ ਹੋਣਗੀਆਂ ਤੇ ਕਿੱਥੇ ਚਿਖਾ ਬਣਾਈ ਗਈ ਹੋਵੇਗੀ, ਕਿਸ ਤਰ੍ਹਾਂ ਘੋੜੇ ਸਮੇਤ ਸੱਚਖੰਡ ਗਏ ਹੋਣਗੇ, ਸੰਗਤ ਨੇ ਕਿਸ ਤਰ੍ਹਾਂ ਦਾ ਵੈਰਾਗ ਕੀਤਾ ਹੋਏਗਾ। ਇਹ ਚੀਜ਼ਾਂ ਸੋਚਣ ਵਾਲੀਆਂ ਨੇ, ਉੱਥੇ ਬੈਠ ਕੇ ਮਹਿਸੂਸ ਕਰਨ ਵਾਲੀਆਂ ਨੇ ਸਾਧ ਸੰਗਤ। ਉਸ ਤੋਂ ਬਾਅਦ ਫਿਰ ਮਨ ਦੇ ਵਿੱਚ ਇਹ ਗੱਲ ਦ੍ਰਿੜ ਵਿਸ਼ਵਾਸ ਕਰਨ ਵਾਲੀ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤ ਨੂੰ ਇਹ ਵੀ ਬਚਨ ਕਹੇ ਸੀ ਕਿ ਅਸੀਂ ਕਿਤੇ ਨਹੀਂ ਜਾਵਾਂਗੇ, ਸਰੀਰ ਕਰਕੇ ਇੱਥੋਂ ਚਲੇ ਜਾਣਾ ਹੈ, ਪਰ ਜਦੋਂ ਤੁਸੀਂ ਯਾਦ ਕਰੋਗੇ ਅਸੀਂ ਇੱਥੇ ਮੌਜੂਦ ਮਿਲਾਂਗੇ, ਹਰ ਵਕਤ ਇੱਥੇ ਮੌਜੂਦ ਮਿਲਾਂਗੇ। ਅੱਜ ਵੀ ਜੇ ਗੱਲ ਕਰੀਏ ਤਾਂ ਹਜੂਰ ਸਾਹਿਬ ਦੇ ਵਿੱਚ ਸਤਿਗੁਰੂ ਸਭ ਤੋਂ ਵੱਧ ਮੌਜੂਦ ਨੇ, ਵੱਧ ਸਮਾਂ ਮੌਜੂਦ ਨੇ। ਜਦੋਂ ਵੀ ਉਹਨਾਂ ਨੂੰ ਬੈਠ ਕੇ ਉੱਥੇ ਯਾਦ ਕਰਾਂਗੇ ਤੇ ਪਿਆਰਿਓ ਉਹਨਾਂ ਦੇ ਦਰਸ਼ਨ ਹੁੰਦੇ ਨੇ। ਰਤਨ ਦਾਸ ਨਾਮ ਦੇ ਸਾਧੂ ਨੂੰ ਦਿਦਾਰੇ ਹੋਏ ਸੀ ਗੁਰੂ ਸਾਹਿਬ ਦੇ ਸੱਚਖੰਡ ਜਾਣ ਤੋਂ ਕੁਝ ਦਿਨ ਬਾਅਦ। ਉਸ ਤੋਂ ਬਾਅਦ ਜੇ ਦਿਦਾਰੇ ਹੋਏ ਤਾਂ ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲਿਆਂ ਨੂੰ, ਔਰ ਸਮੇਂ-ਸਮੇਂ ਤੇ ਇਹ ਦਿਦਾਰੇ ਹੁੰਦੇ ਰਹੇ ਜਿਨ੍ਹਾਂ ਨੇ ਕਮਾਈ ਕੀਤੀ। ਆਪਾਂ ਵੀ ਕਮਾਈ ਕਰੀਏ, ਸਾਨੂੰ ਵੀ ਦਿਦਾਰੇ ਹੋਣਗੇ। ਕਮਾਈ ਕਾਹਦੀ ਕਰਨੀ ਹੈ? ਸ਼ਬਦ ਦੀ ਕਮਾਈ ਕਰਨੀ ਹੈ, ਦਿਦਾਰੇ ਸਾਨੂੰ ਵੀ ਹੋ ਜਾਣਗੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ। ਔਰ ਹਾਂ, ਮੈਂ ਬੇਨਤੀ ਕਰ ਰਿਹਾ ਸੀ ਕਿ ਦੁਸਹਿਰੇ ਦਾ ਜੋੜ ਮੇਲਾ ਸੰਗਤ ਉੱਥੇ ਜਾ ਕੇ ਮਨਾਉਂਦੀ ਹੈ, ਬਹੁਤ ਜ਼ਿਆਦਾ ਸੰਗਤ ਹਜੂਰ ਸਾਹਿਬ ਜਾਂਦੀ ਹੈ। ਸਾਧ ਸੰਗਤ, ਤੁਸੀਂ ਵੇਖ ਸਕਦੇ ਹੋ ਫਲਾਈਟ ਫੜ ਕੇ, ਟ੍ਰੇਨ ਫੜ ਕੇ, ਆਪੋ ਆਪਣੇ ਸਾਧਨਾਂ ਤੇ, ਬੱਸਾਂ ਤੇ, ਗੱਡੀਆਂ ਤੇ ਸੰਗਤ ਹਜੂਰ ਸਾਹਿਬ ਪਹੁੰਚਣੀ ਸ਼ੁਰੂ ਹੋ ਗਈ ਹੈ। ਦੁਸਹਿਰੇ ਦਾ ਜੋੜ ਮੇਲਾ ਹੈ, ਉੱਥੇ ਤੁਹਾਨੂੰ ਪਤਾ ਹੈ ਵੀ ਜੋੜ ਮੇਲਾ ਕਾਫੀ ਭਾਰੀ ਹੁੰਦਾ ਹੈ। ਸਾਧ ਸੰਗਤ, ਉੱਥੇ ਨਾਮ ਜਪਣ ਵਾਲੇ, ਅੰਮ੍ਰਿਤ ਛਕਣ ਵਾਲੇ, ਗੁਰੂ ਕਾ ਬਚਨ ਮੰਨਣ ਵਾਲੇ ਬਹੁਤ ਗਿਣਤੀ ਦੇ ਵਿੱਚ ਜਾਂਦੇ ਨੇ। ਪਰ ਸਾਧ ਸੰਗਤ, ਇੱਕ ਬੇਨਤੀ ਕਰਦਾ ਵੀ ਜਦੋਂ ਵੀ ਪਰਿਕਰਮਾ ਦੇ ਵਿੱਚ ਟਿਕਾ ਨਾਲ ਬੈਠਾਂਗੇ ਤੇ ਆਪਣੇ ਅੰਦਰ ਨੂੰ ਝੰਜੋੜਿਓ ਕਿ ਮਨਾ, ਤੂੰ ਗੁਰੂ ਦਾ ਇਹੋ ਜਿਹਾ ਕਿਹੜਾ ਬਚਨ ਮੰਨਿਆ ਜਿਸ ਬਚਨ ਦੇ ਨਾਲ ਗੁਰੂ ਤੈਨੂੰ ਨੇੜੇ ਲਾ ਲੇ ਤੇ ਗੁਰੂ ਦੇ ਤੂੰ ਨੇੜੇ ਹੋ ਜਾਏ। ਯਾਦ ਰੱਖੀਂ ਵੀ ਗੁਰੂ ਦਾ ਬਚਨ ਮੰਨਣਾ ਹੈ, ਸਤਿਗੁਰੂ ਦਾ ਕੋਈ ਬਚਨ ਮੰਨ ਕੇ ਇੱਥੋਂ ਜਾਣਾ, ਜੀਵਨ ਦੇ ਵਿੱਚ ਲਾਗੂ ਕਰਕੇ ਜਾਣਾ, ਤੇ ਉਹ ਬਚਨ ਦਾ ਜੋ ਗਿਆਨ ਹੈ, ਜੋ ਜੀਵਨ ਦੇ ਵਿੱਚ ਤੈਂ ਲਾਗੂ ਕੀਤਾ, ਉਹ ਅੱਗੇ ਵੰਡਣਾ ਜਾ ਕੇ। ਤੇਰਾ ਜੀਵਨ ਜੇ ਬਦਲਿਆ ਤਾਂ ਇੱਕ ਦਾ ਜੀਵਨ ਹੋਰ ਬਦਲਣਾ, ਅੱਗੇ ਜਾ ਕੇ ਤੇਰਾ ਜੀਵਨ ਸੁਧਰਿਆ ਤਾਂ ਇੱਕ ਦੇ ਜੀਵਨ ਨੂੰ ਸੁਧਾਰਨਾ। ਇਹ ਤੇਰਾ ਉਪਦੇਸ਼ ਹੈ, ਤੇਰਾ ਸਭ ਤੋਂ ਵੱਡੀ ਤੇਰੀ ਸੇਵਾ ਹੈ, ਇਹ ਪੰਥ ਪ੍ਰਤੀ ਤੇਰੀ ਜ਼ਿੰਮੇਵਾਰੀ ਹੈ, ਕੌਮ ਪ੍ਰਤੀ ਤੇਰੀ ਜ਼ਿੰਮੇਵਾਰੀ ਹੈ, ਤੇਰਾ ਫਰਜ਼ ਹੈ ਗੁਰੂ ਸਾਹਿਬ ਦੀ ਸੇਵਾ ਸਮਝ ਕੇ ਇਹ ਕਾਰਜ ਤੈਂ ਕਰਨਾ। ਇਹ ਸਿੱਖਿਆ ਲੈ ਕੇ ਉੱਥੋਂ ਜ਼ਰੂਰ ਮੁੜੀਏ, ਫਿਰ ਵੇਖਿਓ ਜੀਵਨ ਦੇ ਵਿੱਚ ਕਿਸ ਤਰ੍ਹਾਂ ਲਹਿਰਾਂ ਬਹਿਰਾਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।